ਭੰਗੂ ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਝੁਝਾਰ ਨਗਰ, ਕੋਠੀ 183 ਗਜ ਦੀ, ਰੇਟ ਇਹਦਾ 1 ਕਰੋੜ 42 ਲੱਖ ਰੁਪਈਆ। ਫਰੰਟ ਤੇ ਇਹਦੇ ਤਿੰਨ ਦੁਕਾਨਾਂ ਬਣੀਆਂ ਵੀ ਹੈ, ਬੈਕ ਸਾਈਡ ਤੇ ਕੋਠੀ ਬਣੀ ਵੀ ਹੈ। ਦਿਖਾਉਣੇ ਆ ਤੁਹਾਨੂੰ, ਆਜੋ ਕੋਠੀ ਆਪਾਂ ਅੰਦਰੋਂ। 183 ਗਜ ਦੀ ਕੋਠੀ, ਕਾਰਨਰ ਦੀ, ਫੇਜ਼ 3 ਦੇ ਬਿਲਕੁਲ ਨਾਲ, ਝੁਝਾਰ ਨਗਰ। ਬਹੁਤ ਹੀ ਵਧੀਆ ਕੋਠੀ ਬਣੀ ਵੀ ਆ। ਫਰੰਟ ਤੇ ਤਿੰਨ ਦੁਕਾਨਾਂ ਹੈ, ਬੈਕ ਸਾਈਡ ਤੇ ਕੋਠੀ ਹੈ। ਦੋ ਇਹਦੇ ਵਿੱਚ ਬੈੱਡਰੂਮ ਬਣੇ ਹੋਏ ਆ, ਡਰਾਇੰਗ ਰੂਮ ਹੈ, ਕਿਚਨ ਹੈ ਤੇ ਬਾਥਰੂਮ ਹੈ। ਕਿਚਨ ਦਾ ਇਹਦਾ ਕੰਮ ਕੱਪ ਬੋਰਡ ਦਾ ਵਧੀਆ ਹੋਇਆ ਵਾ ਜੀ। ਆਜੋ। ਡਬਲ ਸਟੋਰੀ ਕੋਠੀ ਬਣੀ ਵੀ ਹੈ। ਦੋ ਬੈੱਡਰੂਮ, ਲੌਬੀ, ਡਰਾਇੰਗ ਰੂਮ ਤੇ ਕਿਚਨ ਤੇ ਸਟੋਰ ਆ। ਬੈਕ ਸਾਈਡ ਤੇ ਦੁਕਾਨਾਂ ਦੇ ਗੇਟ ਹੈ। ਕਿਚਨ ਦੇ ਵਿੱਚ ਵੀ ਕੱਪ ਬੋਰਡ ਦਾ ਕੰਮ ਵਧੀਆ ਹੋਇਆ ਵਾ ਜੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਨਵੀਂ ਵੀਡੀਓ ਪਹੁੰਚ ਸਕੇ। ਆਜੋ ਫਿਰ ਆਪਾਂ ਉੱਪਰ ਤੁਹਾਨੂੰ ਦਿਖਾਉਣੇ ਆ। ਉੱਪਰ ਇਹਦੇ ਦੋ ਬੈੱਡਰੂਮ ਬਣੇ ਹੋਏ ਆ ਤੇ ਬਾਥਰੂਮ ਤੇ ਪੋਰਚ ਬਣਿਆ ਹੋਇਆ ਹੈ। ਡਬਲ ਸਟੋਰੀ ਕੋਠੀ ਹੈ, 183 ਗਜ ਦੀ, 1 ਕਰੋੜ 42 ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਉੱਪਰਲੀ ਮੰਜ਼ਲ ਤੇ ਬਾਥਰੂਮ, ਦੋ ਬੈੱਡਰੂਮ ਤੇ ਪੋਰਚ।
ਦੋ ਬੈੱਡਰੂਮ, ਉੱਪਰ ਇਹਦੇ ਦੋ ਬੈੱਡਰੂਮ ਹੈ ਤੇ ਬਾਥਰੂਮ ਤੇ ਪੋਰਚ ਬਣਿਆ ਹੋਇਆ। ਮੇਨ ਸੜਕ ਤੇ ਹੈ, ਜੁਝਾਰ ਨਗਰ। ਤਿੰਨ ਫਰੰਟ ਤੇ ਦੁਕਾਨਾਂ ਹੈ, ਬੈਕ ਸਾਈਡ ਤੇ ਕੋਠੀ ਬਣੀ ਹੈ ਡਬਲ ਸਟੋਰੀ ਦੀ। ਬਹੁਤ ਹੀ ਵਧੀਆ ਲੋਕੇਸ਼ਨ ਆ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।